ਉਸੀ ਦੇਖ ਰਹੇ ਹੋ ਸਾਡਾ ਟੂ ਦਾ ਪੁਆਇੰਟ ਚੈਨਲ ਇਸ ਚੈਨਲ ਇਹ ਤੁਹਾਨੂੰ ਉਸ ਸਾਡੇ ਇਸ ਚੈਨਲ ਦੇ ਪਲੇਟਫਾਰਮ ਤੇ ਇਸੀ ਤੋਂ ਹਨਵਰਸਿਸ ਜਿਹੜੀ ਪੰਜਾਬੀ ਅਲਫਾ ਚੈਨਲ ਤੋਂ ਵੀ ਬੋਲਨੇ ਗੌਤਮ ਬੁੱਧ ਜੀ ਦੀ ਅਕਸਰ ਤੋਂ ਹਨਵਰਸਿਸ ਸੁਣਨ ਲਈ ਕਿ ਅਸੀਂ ਖੁਦ ਵੀ ਉਹਨਾਂ ਤੋਂ ਬੋਤ ਕਰਵਾਵਾਂ ਕਿ ਆਤਮਪਤ ਸਿਨਿਮ ਬਖਤਕੁਸ਼ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਿਜਟਾਵਾਂਗਾ ਕਿ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਤੇ ਉਹਨੂੰ ਜਿਉਣ ਵਾਸਤੇ ਜ਼ਿੰਦਗੀ ਨੂੰ ਬੇਤੁਰਪਨਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਹੈ ਜਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਮੁਸ਼ਕਲ ਜਾਂਦੇ ਆ ਭਰਤੀ ਜਾਂਦੇ ਉਹਨਾਂ ਤੋਂ ਕਿੰਨੇ ਬਚਣਾ ਤੇ ਉਹ ਚੀਜ਼ਾਂ ਅਸੀਂ ਅਕਸਰ ਅਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਹੁੰਦੇ ਆ ਕਿ ਆਹ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ ਕਿ ਤੁਸੀਂ ਇੱਕ ਟੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਲੋ ਫਿਰ ਆਪਾਂ ਕਰਦੇ ਆ ਵੀਡੀਓ ਸ਼ੁਰੂ ਇੱਕ ਚੱਕਰਵਰਤੀ ਸਮਰਾਟ ਨੇ ਆਪਣੇ ਜਨਮਦਿਨ ਤੇ ਇੱਕ ਵੱਡਾ ਸਮਾਗਮ ਕੀਤਾ। ਉਸਨੇ ਸਾਰੇ ਲੋਕਾਂ ਨੂੰ ਉਸ ਸਮਾਗਮ ਵਿੱਚ ਸੱਦਿਆ। ਉੱਥੇ ਉਸਨੇ ਦਾਨ ਦਿੱਤਾ। ਜਿਸ ਨੂੰ ਜੋ ਚਾਹੀਦਾ ਸੀ ਸਭ ਨੂੰ ਦਿੱਤਾ ਜਾ ਰਿਹਾ ਸੀ। ਲੋਕ ਰਾਜੇ ਦੀ ਜੈ ਜੈਕਾਰ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਅਜਿਹਾ ਰਾਜਾ ਨਾ ਕਦੇ ਹੋਇਆ ਤੇ ਨਾ ਕਦੇ ਹੋਵੇਗਾ। ਰਾਜਾ ਵੀ ਆਪਣੀ ਪ੍ਰਸ਼ੰਸਾ ਸੁਣ ਕੇ ਬੜਾ ਖੁਸ਼ ਹੋ ਰਿਹਾ ਸੀ। ਅੰਤ ਵਿੱਚ ਰਾਜੇ ਨੇ ਆਪਣੀ ਪ੍ਰਸ਼ੰਸਾ ਕਰਦੇ ਹੋਏ ਭਾਸ਼ਣ ਦਿੰਦੇ ਕਿਹਾ, "ਮੇਰੇ ਕੋਲ ਕਿੰਨੀ ਜ਼ਮੀਨ ਹੈ ਮੈਂ ਨਹੀਂ ਜਾਣਦਾ।" ਉਸ ਨੂੰ ਕੋਈ ਨਾਬ ਨਹੀਂ ਸਕਦਾ ਮੇਰੇ ਕੋਲ ਇੱਕ ਅਜੀਹਾ ਅਪੇਧ ਮਹਿਲ ਹੈ ਜਿਸ ਵਿੱਚ ਕੋਈ ਵੀ ਦੁਸ਼ਮਣ ਆ ਨਹੀਂ ਸਕਦਾ ਮੇਰੇ ਕੋਲ ਇੰਨੀ ਧਨ ਦੌਲਤ ਹੈ ਕਿ ਜੇ ਮੈਂ ਉਸ ਨੂੰ ਰੋਜ਼ ਲਟਾਵਾਂ ਤਾਂ ਵੀ ਉਹ ਕਦੇ ਖਤਮ ਨਹੀਂ ਹੋਵੇਗੀ ਮੇਰੇ ਕੋਲ ਇੰਨੀ ਤਾਕਤ ਹੈ ਕਿ ਮੇਰੀ ਤਾਕਤ ਦੇ ਅੱਗੇ ਕੋਈ ਵੀ ਦੁਸ਼ਮਣ ਜ਼ਰਾ ਵੀ ਧੇਰ ਨਹੀਂ ਟਿਕ ਸਕਦਾ ਮੈਂ ਸਭ ਤੋਂ ਵੱਡਾ ਇੱਕੋ ਇੱਕ ਚਕਰਵਰਤੀ ਸਮਰਾਟ ਹਾਂ ਦੋਸਤੋ ਉਦੋਂ ਹੀ ਉਸ ਭੀੜ ਵਿੱਚੋਂ ਇੱਕ ਫਕੀਰ ਨਿਕਲ ਕੇ ਆਇਆ ਫਕੀਰ ਨੇ ਰਾਜੇ ਨੂੰ ਕਿਹਾ ਮਹਾਰਾਜ ਮਾਫ ਕਰਨਾ ਪਰ ਤੁਸੀਂ ਤਾਂ ਮੇਰੇ ਤੋਂ ਵੀ ਗਰੀਬ ਨਿਕਲੇ ਤੁਹਾਡੇ ਕੋਲ ਕੁਝ ਨਹੀਂ ਹੈ ਫਿਰ ਵੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ ਆਪਣੀਆਂ ਅੱਖਾਂ ਨੂੰ ਸਾਫ਼ ਕਰੋ ਤੇ ਵੇਖੋ ਕਿ ਤੁਸੀਂ ਕੰਗਾਲ ਹੋ ਇਹ ਸੁਣ ਕੇ ਰਾਜੇ ਨੂੰ ਕ્રોਧ ਆ ਗਿਆ ਤੇ ਉਸਨੇ ਫਕੀਰ ਨੂੰ ਕਾਰਾਗਰ ਵਿੱਚ ਬੰਦ ਕਰ ਦਿੱਤਾ ਅਗਲੇ ਦਿਨ ਫਕੀਰ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ ਤਦ ਰਾਜੇ ਨੇ ਫਕੀਰ ਨੂੰ ਕਿਹਾ ਹੁਣ ਬੋਲੋ ਕੀ ਖਿਆਲ ਹੈ ਫਕੀਰ ਨੇ ਕਿਹਾ ਮੈਂ ਤਾਂ ਸੋਚਦਾ ਸੀ ਕਿ ਸ਼ਾਇਦ ਤੁਹਾਡੇ ਕੋਲ ਥੋੜਾ ਬਹੁਤ ਦਿਮਾਗ ਜਾਂ ਬੁੱਧੀ ਹੈ ਪਰ ਤੁਹਾਡੇ ਕੋਲ ਤਾਂ ਉਹ ਵੀ ਨਹੀਂ ਹੈ ਰਾਜੇ ਨੇ ਕਿਹਾ ਹੁਣ ਤੂੰ ਸਾਡਾ અપਮਾਨ ਤੇ અપਮਾਨ ਕਰਦਾ ਜਾ ਰਿਹਾ ਹੈ ਇਸ ਦੇ ਲਈ ਅਸੀਂ ਤੈਨੂੰ ਮੌਤ ਦੀ ਸਜ਼ਾ ਦੇ ਸਕਦੇ ਹਾਂ ਫਕੀਰ ਬੋਲਿਆ ਤੁਸੀਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ ਰਾਜਨ ਕੁਝ ਦੇਣ ਦੇ ਲਈ ਸਾਡੇ ਕੋਲ ਕੁਝ ਹੋਣਾ ਬਹੁਤ ਜ਼ਰੂਰੀ ਹੈ ਤੇ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈ ਰਾਜੇ ਨੇ ਕਿਹਾ ਤਾਂ ਕੀ ਤੇਰੇ ਕੋਲ ਕੁਝ ਹੈ ਫਕੀਰ ਨੇ ਕਿਹਾ ਮੇਰੇ ਕੋਲ ਜੋ ਹੈ ਉਹ ਤੁਹਾਨੂੰ ਦਿਖਾਈ ਨਹੀਂ ਦੇਵੇਗਾ ਤੇ ਜੋ ਤੁਹਾਨੂੰ ਦਿਖਾਈ ਦੇ ਸਕਦਾ ਹੈ ਅਜੇਹਾ ਮੇਰੇ ਕੋਲ ਕੁਝ ਵੀ ਨਹੀਂ ਹੈ ਰਾਜੇ ਨੇ ਕਿਹਾ ਬਸ ਅਸੀਂ ਸਮਝ ਗਏ ਆਂ ਤੇਰੀ ਨੀਅਤ ਤੂੰ ਮੇਰੇ ਤੋਂ ਕੁਝ ਚਾਹੁੰਦਾ ਹੈ ਕਿਉਂਕਿ ਤੇਰੇ ਕੋਲ ਕੁਝ ਵੀ ਨਹੀਂ ਹੈ ਤੂੰ ਗਰੀਬ ਹੈ ਤਾਂ ਤੈਨੂੰ ਧਨ ਚਾਹੀਦਾ ਹੈ ਹੁਣ ਘਰ ਜਾ ਤੇ ਉਸ ਦੀ ਚਿੰਤਾ ਨਾ ਕਰ ਫਕੀਰ ਹੱਸਿਆ ਤੇ ਆਪਣੇ ਘਰ ਵਾਪਸ ਚੱਲ ਆ ਗਿਆ ਫਕੀਰ ਇੱਕ ਪੁਰਾਣੀ ਟੁੱਟੀ ਫੁੱਟੀ ਝੌਂਪੜੀ ਵਿੱਚ ਰਹਿੰਦਾ ਸੀ ਰਾਜੇ ਨੇ ਫਕੀਰ ਦੇ ਪਹੁੰਚਣ ਤੋਂ ਪਹਿਲਾਂ ਉਸ ਦੀ ਝੌਂਪੜੀ ਵਿੱਚ ਬਹੁਤ ਸਾਰਾ ਧਨ ਰਖਵਾ ਦਿੱਤਾ ਰਾਜੇ ਨੇ ਸੋਚਿਆ ਕਿ ਇਹ ਗਰੀਬ ਫਕੀਰ ਇੰਨਾ ਸਾਰਾ ਧਨ ਦੇਖ ਕੇ پاگل ਹੋ ਜਾਵੇਗਾ ਕਿਉਂਕਿ ਆਪਣੀ ਜ਼ਿੰਦਗੀ ਵਿੱਚ ਉਸਨੇ ਇੰਨਾ ਧਨ ਕਦੇ ਨਹੀਂ ਦੇਖਿਆ ਹੋਣਾ ਇਹ ਦੇਖਣ ਲਈ ਰਾਜਾ ਵੀ ਫਕੀਰ ਦੇ ਪਿੱਛੇ-ਪਿੱਛੇ ਚੁੱਪਚਾਪ ਨਿਕਲ ਗਿਆ ਫਕੀਰ ਆਪਣੀ ਝੌਂਪੜੀ ਵਿੱਚ ਆਇਆ ਤੇ ਉਸਨੇ ਦੇਖਿਆ ਕਿ ਉਸਦੇ ਸੌਣ ਲਈ ਜਗ੍ਹਾ ਨਹੀਂ ਹੈ ਚਾਰੇ ਪਾਸੇ ਥੈਲੀਆਂ ਹੀ ਥੈਲੀਆਂ ਰੱਖੀਆਂ ਨੇ ਫਕੀਰ ਨੇ ਕੁਝ ਥੈਲੀਆਂ ਚੁੱਕ ਕੇ ਝੌਂਪੜੀ ਦੇ ਬਾਹਰ ਸੁੱਟ ਦਿੱਤੀਆਂ ਤੇ ਆਪਣੇ ਸੌਣ ਦੇ ਲਈ ਜਗ੍ਹਾ ਬਣਾ ਕੇ ਇੱਕ ਥੈਲੀ ਨੂੰ ਆਪਣੇ ਸਿਰ ਹੇਠ ਰੱਖ ਕੇ ਸੌ ਗਿਆ ਰਾਜਾ ਲੋਕੀ ਇਹ ਸਭ ਦੇਖ ਰਿਹਾ ਸੀ ਰਾਜੇ ਨੂੰ ਬੜੀ ਹੈਰਾਨੀ ਹੋਈ ਕਿ ਫਕੀਰ ਨੇ ਇੰਨਾ ਸਾਰਾ ਧਨ ਬਾਹਰ ਸੁੱਟ ਦਿੱਤਾ ਤੇ ਧਨ ਦੀ ਥੈਲੀ ਉੱਤੇ ਇਸ ਤਰ੍ਹਾਂ ਸੌ ਗਿਆ ਕਿ ਜਿਵੇਂ ਝੌਂਪੜੀ ਵਿੱਚ ਧਾਨਾ ਹੋਵੇ ਸਭ ਮਿੱਟੀ ਪਈ ਹੋਵੇ ਰਾਜੇ ਨੇ ਸੋਚਿਆ ਕਿ ਸ਼ਾਇਦ ਕਾਰਾਗਰ ਵਿੱਚ ਰਹਿਣ ਦੇ ਕਾਰਨ ਫਕੀਰ ਥੱਕ ਗਿਆ ਹੈ ਤੇ ਉਸ ਨੇ ਧਨ ਉੱਤੇ ਧਿਆਨ ਨਹੀਂ ਦਿੱਤਾ ਜਦੋਂ ਉਹ ਉੱਠੇਗਾ ਤਦ ਜ਼ਰੂਰ ਧਨ ਨੂੰ ਦੇਖ ਕੇ ਪਾਗਲ ਹੋ ਜਾਵੇਗਾ ਤੇ ਜੋ ਧਨ ਉਸ ਨੇ ਬਾਹਰ ਸੁੱਟਿਆ ਹੈ ਉਸ ਨੂੰ ਵੀ ਉਠਾ ਕੇ ਝੌਂਪੜੀ ਵਿੱਚ ਲਿ ਕੋ ਲਾਵੇਗਾ ਰਾਜਾ ਫਕੀਰ ਦੇ ਉੱਠਣ ਦਾ ਇੰਤਜ਼ਾਰ ਕਰਨ ਲੱਗ ਪਿਆ ਇੱਕ ਪੈਰ ਬੀਤ ਜਾਣ ਤੋਂ ਬਾਅਦ ਫਕੀਰ ਉੱਠਿਆ ਉਸ ਨੇ ਇੱਧਰ ਉੱਧਰ ਦੇਖਿਆ ਤੇ ਕਿਹਾ ਇਹ ਕੌਣ ਇੱਥੇ ਕੂੜਾ ਕਰਕੜ ਸੁੱਟ ਕੇ ਚਲਾ ਗਿਆ ਹੈ ਉਸ ਨੇ ਝਾੜੂ ਉਠਾਇਆ ਤੇ ਆਪਣੀ ਝੌਂਪੜੀ ਦੀ ਸਫਾਈ ਕਰਨ ਲੱਗ ਪਿਆ ਸਾਰਾ ਧਾਨ ਕੱਢ ਕੇ ਉਸ ਨੇ ਬਾਹਰ ਸੁੱਟ ਦਿੱਤਾ ਤੇ ਆਪਣਾ ਝੋਲਾ ਉਠਾ ਕੇ ਉੱਥੋਂ ਤੁਰ ਪਿਆ ਰਾਜਾ ਚੁੱਪਚਾਪ ਦੇਖ ਰਿਹਾ ਸੀ ਉਸ ਨੇ ਸੋਚਿਆ ਕਿ ਇਹ ਫਕੀਰ ਪਾਗਲ ਤਾਂ ਨਹੀਂ ਹੈ ਫਿਰ ਵੀ ਰਾਜੇ ਨੇ ਸੋਚਿਆ ਕਿ ਸ਼ਾਇਦ ਇਸ ਨੂੰ ਧਨ ਦੀ ਲੋੜ ਨਾ ਹੋਵੇ ਲਾਲਸਾ ਨਾ ਹੋਵੇ ਪਰ ਇੱਕ ਅਜੀਹੀ ਚੀਜ਼ ਜ਼ਰੂਰ ਹੈ ਜਿਹਦੇ ਪਿੱਛੇ ਸਾਰੇ پاگل ਰਹਿੰਦੇ ਨੇ ਤੇ ਉਹ ਸਭ ਨੂੰ ਚਾਹੀਦੀ ਹੈ ਰਾਜੇ ਨੇ ਉਸ ਚੀਜ਼ ਦਾ ਬੰਦੋਬਸਤ ਕਰਾਇਆ ਤੇ ਫਕੀਰ ਦੀ ਝੌਂਪੜੀ ਵਿੱਚ ਰਖਵਾ ਦਿੱਤਾ ਤੇ ਫਕੀਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਿਆ ਕੁਝ ਸਮੇਂ ਬਾਅਦ ਫਕੀਰ ਵਾਪਸ ਆਇਆ ਤੇ ਜਦੋਂ ਆਪਣੀ ਝੌਂਪੜੀ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਉਸਦੀ ਝੌਂਪੜੀ ਵਿੱਚ ਕੁਝ ਲੜਕੀਆਂ ਬੈਠੀਆਂ ਨੇ ਜੋ ਬਹੁਤ ਹੀ ਸੋਹਣੀਆਂ ਨੇ ਜਿਨ੍ਹਾਂ ਵਿੱਚ ਜੂਬਨ ਕੋਟ-ਕੋਟ ਕੇ ਭਰਿਆ ਹੋਇਆ ਹੈ ਤੇ ਉਹ ਸਭ ਫਕੀਰ ਨੂੰ ਆਪਣੀਆਂ ਅਦਾਵਾਂ ਦੇ ਨਾਲ ਲੁਭਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਫਕੀਰ ਨੇ ਉਹਨਾਂ ਸਾਰੀਆਂ ਵੱਲ ਦੇਖਿਆ ਤੇ ਕਿਹਾ ਪੁੱਤਰੀਓ ਕੀ ਤੁਹਾਨੂੰ ਸਭ ਨੂੰ ਭੁੱਖ ਲੱਗੀ ਹੈ ਮੈਂ ਤੁਹਾਡੇ ਲਈ ਖਾਣਾ ਬਣਾ ਦੇਵਾਂ ਖਾਣਾ ਖਾ ਕੇ ਜਾਓ ਫਕੀਰ ਨੇ ਸਾਰੀਆਂ ਕੁੜੀਆਂ ਦੇ ਲਈ ਭੋਜਨ ਬਣਾਇਆ ਤੇ ਸਭ ਨੇ ਭੋਜਨ ਖਾਦਾ ਹੁਣ ਉਹਨਾਂ ਲੜਕੀਆਂ ਦੇ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਸੀ ਫਕੀਰ ਨੇ ਕਿਹਾ ਬੇਟਾ ਸਾਡਾ ਮਨ ਸਾਫ਼ ਹੋਣਾ ਚਾਹੀਦਾ ਹੈ ਸਰੀਰ ਨਾਲ ਕੋਈ ਫਰਕ ਨਹੀਂ ਪੈਂਦਾ ਮਨ ਸਾਫ਼ ਉਦੋਂ ਹੋਵੇਗਾ ਜਦੋਂ ਮਨ ਸਥਿਰ ਹੋਵੇਗਾ ਮਨ ਦੀ ਚੰਚਲਤਾ ਸਾਨੂੰ ਲੁੱਟ ਲੈਂਦੀ ਹੈ ਅਸੀਂ ਭਟਕ ਜਾਂਦੇ ਹਾਂ ਪਰ ਮਨ ਦੀ ਸਥਿਰਤਾ ਸਾਨੂੰ ਉਚਾਈਆਂ ਤੱਕ ਲੈ ਜਾਂਦੀ ਹੈ ਫਕੀਰ ਨੇ ਸਾਰੀਆਂ ਲੜਕੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਉਹ ਲੜਕੀਆਂ ਇਸ ਤਰ੍ਹਾਂ ਉੱਥੋਂ ਗਈਆਂ ਜਿਵੇਂ ਕਿ ਉਹ ਆਪਣੇ ਪਿਤਾ ਨੂੰ ਮਿਲ ਕੇ ਜਾ ਰਹੀਆਂ ਹੋਣ ਇਹ ਸਭ ਦੇਖ ਕੇ ਰਾਜਾ ਹੈਰਾਨ ਹੋ ਗਿਆ ਉਸਨੇ ਸੋਚਿਆ ਕਿ ਫਕੀਰ ਨੂੰ ਇਹ ਵੀ ਨਹੀਂ ਚਾਹੀਦਾ ਤਾਂ ਉਹ ਚਾਹੁੰਦਾ ਕੀ ਹੈ ਅਜਿਹੀ ਕਿਹੜੀ ਚੀਜ਼ ਹੈ ਜੋ ਇਹ ਫਕੀਰ ਰੱਖ ਸਕਦਾ ਹੈ ਬਹੁਤ देर ਸੋਚਣ ਤੋਂ ਬਾਅਦ ਰਾਜੇ ਨੇ ਸੋਚਿਆ ਕਿ ਹੁਣ ਉਸ ਨੂੰ ਇੱਕ ਅਜਿਹੀ ਚੀਜ਼ ਦੇਵੇਗਾ ਜਿਦੇ ਲਈ ਸਭ ਪਰੇਸ਼ਾਨ ਰਹਿੰਦੇ ਨੇ ਸਭ ਚਿੰਤਿਤ ਰਹਿੰਦੇ ਨੇ ਸਭ ਛੜਿਆੰਤਰ ਰਾਤਦੇ ਨੇ ਤੇ ਜ਼ਿੰਦਗੀ ਭਰ ਇਸ ਬਾਰੇ ਕਲਪਨਾਵਾਂ ਵਿੱਚ ਹੀ ਸੋਚਦੇ ਨੇ ਪਰ ਉਹ ਸਭ ਬਣ ਨਹੀਂ ਪਉਂਦੇ ਇਹ ਸੋਚ ਕੇ ਰਾਜਾ ਫਕੀਰ ਦੀ ਝੌਂਪੜੀ ਵਿੱਚ ਚਲਾ ਗਿਆ ਰਾਜੇ ਨੂੰ ਦੇਖਦੇ ਹੀ ਫਕੀਰ ਨੇ ਕਿਹਾ ਆਓ ਰਾਜਨ ਤੁਹਾਡਾ ਸਵਾਗਤ ਹੈ ਰਾਜੇ ਨੇ ਕਿਹਾ ਅੱਜ ਮੈਂ ਤੁਹਾਨੂੰ ਇੱਕ ਅਜੀਹੀ ਚੀਜ਼ ਦੇਣ ਆਇਆ ਹਾਂ ਜੋ ਦੁਨੀਆ ਵਿੱਚ ਕਿਸੇ ਕਿਸੇ ਦੇ ਕੋਲ ਹੁੰਦੀ ਹੈ ਤੇ ਜਿਸ ਲਈ ਸਾਰੀ ਦੁਨੀਆ ਪਰੇਸ਼ਾਨ ਰਹਿੰਦੀ ਹੈ ਲੋਕ ਲੜਦੇ ਰਹਿੰਦੇ ਨੇ ਛੜਿਆੰਤਰ ਰਾਜਦੇ ਨੇ ਪਰ ਫਿਰ ਵੀ ਉਹਨਾਂ ਨੂੰ ਇਹ ਚੀਜ਼ ਨਸੀਬ ਨਹੀਂ ਹੁੰਦੀ ਦੋਸਤੋ ਐਨਾ ਕਹਿੰਦੇ ਰਾਜੇ ਨੇ ਆਪਣਾ ਮੁਕਟ ਉਤਾਰ ਕੇ ਫਕੀਰ ਦੇ ਸਿਰ ਉਤੇ ਰੱਖ ਦਿੱਤਾ ਤੇ ਕਿਹਾ ਅੱਜ ਤੋਂ ਤੁਸੀਂ ਇਸ ਦੇਸ਼ ਦੇ ਰਾਜੇ ਹੋ ਫਕੀਰ ਨੇ ਆਪਣੇ ਸਿਰ ਤੋਂ ਮੁਕਟ ਉਤਾਰਦਿਆਂ ਕਿਹਾ ਮਹਾਰਾਜ ਤੁਹਾਡੇ ਜਿਹੇ ਕੰਗਾਲ ਆਦਮੀ ਤੋਂ ਮੈਂ ਕੁਝ ਨਹੀਂ ਲੈ ਸਕਦਾ ਕਿਉਂਕਿ ਲੈ ਦੇ ਕੇ ਇਹੀ ਤਾਂ ਇੱਕ ਚੀਜ਼ ਤੁਹਾਡੇ ਕੋਲ ਬਚੀ ਹੈ ਉਸ ਨੂੰ ਵੀ ਜੇ ਤੁਸੀਂ ਮੈਨੂੰ ਦੇ ਦਿੱਤਾ ਤਾਂ ਤੁਹਾਡੇ ਕੋਲ ਬਚੇਗਾ ਕੀ ਇੱਥੇ ਫਿਰ ਤੋਂ ਰਾਜੇ ਦੇ ਹੰਕਾਰ ਨੂੰ ਬੜੀ ਠੇਸ ਪਹੁੰਚੀ ਰਾਜਾ ਭੋਲਿਆ ਅਜੀਬ ਪਾਗਲ ਆਦਮੀ ਹੋ ਖੁਦ ਕੰਗਾਲੀ ਵਿੱਚ ਜੀ ਰਹੇ ਹੋ ਤੇ ਮੈਨੂੰ ਕੰਗਾਲ ਦੱਸ ਰਹੇ ਹੋ ਮੈਂ ਸੋਚਦਾ ਸੀ ਕਿ ਤੈਨੂੰ ਪਰਮ ਸੁੱਖ ਮਿਲੇਗਾ ਪਰ ਤੂੰ ਤਾਂ ਦੁੱਖ ਵਿੱਚ ਹੀ ਜਿਉਣ ਦਾ ਆਦੀ ਹੈ ਇਸ ਲਈ ਇਹ ਸਭ ਤੇਰੇ ਕੰਮ ਦਾ ਨਹੀਂ ਹੈ ਫਕੀਰ ਜ਼ੋਰ ਨਾਲ ਹੱਸਿਆ ਤੇ ਉਸਨੇ ਕਿਹਾ ਕਿ ਅਸਲ ਵਿੱਚ ਜਿਸ ਨੂੰ ਤੁਸੀਂ ਪਰਮ ਸੁਖ ਦੱਸ ਰਹੇ ਹੋ ਉਹ ਪਰਮ ਦੁੱਖ ਹੈ ਇਹ ਜੋ ਕੁਝ ਵੀ ਤੁਸੀਂ ਦੱਸਦੇ ਹੋ ਕਿ ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਕਿੰਨੀ ਤਾਕਤ ਹੈ ਤੁਹਾਡੇ ਕੋਲ ਕਿੰਨਾ ਧਨ ਹੈ ਇਹ ਕਦੇ ਕਿਸੇ ਦੇ ਕੋਲ ਨਹੀਂ ਰਿਹਾ ਤੁਹਾਡੇ ਕੋਲ ਵੀ ਨਹੀਂ ਰਹੇਗਾ ਕੁਝ ਅਜਿਹਾ ਕਮਾਓ ਰਾਜਨ ਜੋ ਤੁਹਾਡੇ ਕੋਲ ਰਹਿ ਸਕੇ ਐਸ ਲਈ ਮੈਂ ਤੁਹਾਨੂੰ ਕੰਗਾਲ ਕਹਿ ਰਿਹਾ ਰਾਜਾ ਬੋਲਿਆ ਤਾਂ ਕੀ ਮੈਨੂੰ ਤੇਰੇ ਵਰਗਾ ਹੋ ਜਾਣਾ ਚਾਹੀਦਾ ਹੈ ਰਾਜ ਭਾਗ ਛੱਡ ਦੇਣਾ ਚਾਹੀਦਾ ਹੈ ਹੱਥ ਵਿੱਚ ਕਟੋਰਾ ਲੈ ਕੇ ਘੁੰਮਣਾ ਚਾਹੀਦਾ ਹੈ ਤੇ ਦਰ ਦਰ ਭਟਕ ਕੇ ਭੀਖ ਮੰਗਣੀ ਚਾਹੀਦੀ ਹੈ ਕਿ ਇਸੇ ਨੂੰ ਅਮੀਰੀ ਕਹਿੰਦੇ ਨੇ ਫਕੀਰ ਨੇ ਕਿਹਾ ਰਾਜਨ ਧਨ ਦੌਲਤ ਰਾਜ ਭਾਗ ਵਪਾਰ ਸਭ ਕਰਨਾ ਚਾਹੀਦਾ ਹੈ ਪਰ ਇਹ ਸਭ ਚੀਜ਼ਾਂ ਸਾਡੇ ਲਈ ਨਹੀਂ ਨੇ ਅਸੀਂ ਇਹਨਾਂ ਦੇ ਲਈ ਨਹੀਂ ਆ ਜਦੋਂ ਅਸੀਂ ਇਹਨਾਂ ਦੇ ਲਈ ਹੋ ਜਾਂਦੇ ਹਾਂ ਜਦੋਂ ਸਾਡਾ ਮਕਸਦ ਕੇਵਲ ਧਨ ਕਮਾਉਣਾ ਹੀ ਰਹਿ ਜਾਂਦਾ ਹੈ ਰਾਜ ਨੂੰ ਵਧਾਉਣਾ ਹੀ ਰਹਿ ਜਾਂਦਾ ਹੈ ਤੇ ਵਾਸਨਾ ਵਿੱਚ ਖੇਡਣਾ ਹੀ ਸਾਡਾ ਮਕਸਦ ਬਣ ਜਾਂਦਾ ਹੈ ਉਦੋਂ ਸਭ ਗੜਬੜ ਹੋ ਜਾਂਦਾ ਹੈ ਅਸੀਂ ਉਹਨਾਂ ਚੀਜ਼ਾਂ ਨੂੰ ਇਕੱਠਾ ਕਰਦੇ ਰਹਿੰਦੇ ਹਾਂ ਜੋ ਇੱਕ ਦਿਨ ਨਹੀਂ ਰਹਿਣਗੀਆਂ ਫਿਰ ਅਸੀਂ ਬਹੁਤ ਗਰੀਬ ਮਹਿਸੂਸ ਕਰਦੇ ਹਾਂ ਦੁਨੀਆ ਵਿੱਚ ਜੋ ਵੀ ਚੀਜ਼ਾਂ ਨੇ ਉਹ ਸਭ ਮਨੁੱਖਤਾ ਯਾਨੀ ਕਿ ਸਾਡੇ ਭੋਗਣ ਦੇ ਲਈ ਨੇ ਪਰ ਜਦੋਂ ਉਹ ਸਾਰੀਆਂ ਚੀਜ਼ਾਂ ਸਾਡਾ ਉਪਯੋਗ ਕਰਨ ਲੱਗ ਜਾਂਦੀਆਂ ਨੇ ਉਦੋਂ ਸਾਨੂੰ ਭਰਮ ਹੁੰਦਾ ਹੈ ਕਿ ਸਾਡੇ ਕੋਲ ਬਹੁਤ ਕੁਝ ਹੈ ਜਿਵੇਂ ਕਿ ਤੁਹਾਨੂੰ ਹੈ ਰਾਜਨ ਪਰ ਤੁਹਾਡੇ ਕੋਲ ਕੁਝ ਵੀ ਨਹੀਂ ਹੈ ਰਾਜਾ ਹੱਸ ਕੇ ਬੋਲਿਆ ਕਿ ਇੱਕ ਫਕੀਰ ਇੱਕ ਦਰਿਦਰ ਇੱਕ ਗਰੀਬ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦਾ ਹੈ ਕੋਈ ਰਾਜਾ ਨਹੀਂ ਫਕੀਰ ਜ਼ੋਰ ਨਾਲ ਹੱਸਿਆ ਤੇ ਉਸਨੇ ਕਿਹਾ ਤੁਹਾਡੇ ਪਿਤਾ ਮੌਤ ਦੇ ਪਲੰਘ ਤੇ ਪਏ ਹੋਏ ਨੇ ਰਾਜਨ ਜਾ ਕੇ ਆਪਣੇ ਪਿਤਾ ਨੂੰ ਪੁੱਛੋ ਕਿ ਉਹਨਾਂ ਨੇ ਹੁਣ ਤੱਕ ਕੀ ਕਮਾਇਆ ਹੈ ਰਾਜਾ ਆਪਣੇ ਪਿਤਾ ਦੇ ਕੋਲ ਪਹੁੰਚਿਆ ਤੇ ਪਿਤਾ ਨੂੰ ਕਿਹਾ ਪਿਤਾ ਜੀ ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ ਹਾਂ ਤੁਸੀਂ ਅੱਜ ਤੱਕ ਕੀ ਕਮਾਇਆ ਹੈ ਉਹ ਕੀ ਹੈ ਜੋ ਤੁਸੀਂ ਇਕੱਠਾ ਕੀਤਾ ਹੈ ਇਨਾ ਵੱਡਾ ਰਾਜ ਐ ਇਨਾ ਧਨ ਤੇ ਮੇਰੇ ਵਰਗਾ ਪੁੱਤਰ ਤੇ ਇਨਾ ਸਾਰਾ ਯਸ਼ ਕਿ ਇਹ ਹੀ ਸਭ ਤੁਸੀਂ ਕਮਾਇਆ ਹੈ ਤਾਂ ਪਿਤਾ ਨੇ ਕਿਹਾ ਪੁੱਤਰ ਜਦੋਂ ਤੱਕ ਮੇਰੇ ਹੱਥ ਪੈਰ ਚੱਲਦੇ ਸੀ ਤੇ ਜਦ ਤੱਕ ਮੈਨੂੰ ਵਿਸ਼ਵਾਸ ਸੀ ਕਿ ਮੈਂ ਜਿਉਂਦਾ ਰਹਾਂਗਾ ਤਦ ਤੱਕ ਅਜਿਹਾ ਹੀ ਲੱਗਦਾ ਸੀ ਪਰ ਅੱਜ ਜਦੋਂ ਮੈਂ ਜਾਣਦਾ ਵਾਂ ਕਿ ਮੇਰੀ ਮੌਤ ਕਦੀ ਵੀ ਮੇਰੇ ਤੱਕ ਆ ਸਕਦੀ ਹੈ ਤਦ ਮੈਂ ਸੋਚਿਆ ਕਿ ਮੈਂ ਕੀ ਕਮਾਇਆ ਤੇ ਹੁਣ ਮੈਂ ਆਪਣੇ ਆਪ ਨੂੰ ਖਾਲੀ ਮਹਿਸੂਸ ਕਰਦਾ ਤੇ ਜੋ ਕੁਝ ਮੇਰੇ ਕੋਲ ਹੈ ਉਸ ਵਿੱਚ ਲਾਲਚ ਛੜਿਆੰਤਰ क्रूरਤਾ ਬੇਈਮਾਨੀ ਧੋਖੇਬਾਜ਼ੀ ਵਾਸਨਾਵਾਂ ਵਿੱਚ ਲੈਪਟ ਸਭ ਕੁਝ ਮੈਂ ਇਕਮਾਰ ਰੱਖਿਆ ਹੈ ਇਹ ਹੀ ਹੈ ਜੋ ਮੈਂ ਇਕੱਠਾ ਕੀਤਾ ਹੈ ਬਾਕੀ ਕੁਝ ਵੀ ਮੇਰੇ ਨਾਲ ਨਹੀਂ ਹੈ ਤੇ ਨਾ ਹੀ ਜਾਣਾ ਹੈ ਅੱਜ ਮੈਨੂੰ ਆਪਣੇ ਆਪ ਉੱਤੇ ਬਹੁਤ ਹਾਸਾ ਆ ਰਿਹਾ ਤੇ ਅਫਸੋਸ ਵੀ ਹੋ ਰਿਹਾ ਕਿ ਕਿੰਨਿਆਂ ਨੂੰ ਮੈਂ ਆਪਣਾ ਕਹਿੰਦਾ ਸੀ ਕਿੰਨੇ ਆਪਣੇ ਮੇਰੇ ਕੋਲ ਹੁੰਦੇ ਸੀ ਕਿੰਨਾ ਲਗਾਵ ਮੈਂ ਸਭ ਨਾਲ ਰੱਖਦਾ ਸੀ ਪਰ ਅੱਜ ਦੇ ਸਮੇਂ ਵਿੱਚ ਕੋਈ ਮੇਰੇ ਨਾਲ ਨਹੀਂ ਹੈ ਤੁਸੀਂ ਵੀ ਨਹੀਂ ਪੁੱਤਰ ਐਨਾ ਵੱਡਾ ਪਾਗਲ ਮੈਂ ਕਿਵੇਂ ਬਣ ਗਿਆ ਪਿਤਾ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਠੇਸ ਲੱਗੀ ਉਹ ਵਾਪਸ ਫਕੀਰ ਦੇ ਕੋਲ ਪਹੁੰਚਿਆ ਤੇ ਕਿਹਾ ਮੈਂ ਸਮਝ ਗਿਆ ਹਾਂ ਕਿ ਮੈਂ ਕੰਗਾਲ ਹਾਂ ਤੇ ਮੇਰੇ ਕੋਲ ਕੁਝ ਵੀ ਨਹੀਂ ਹੈ ਪਰ ਮੈਂ ਅਮੀਰ ਕਿਵੇਂ ਹੋ ਸਕਦਾ ਕਿ ਮੈਂ ਆਖ਼ਤਮ ਸਮੇਂ ਉੱਤੇ ਇਹ ਨਾ ਕਹਾ ਕਿ ਮੇਰੇ ਕੋਲ ਕੁਝ ਨਹੀਂ ਹੈ ਫਕੀਰ ਨੇ ਕਿਹਾ ਜੋ ਚੀਜ਼ ਜਿਸ ਦੇ ਲਈ ਹੈ ਉਹਨਾਂ ਦਾ ਉਵੇਂ ਹੀ ਉਪਯੋਗ ਕਰੋ ਤੁਸੀਂ ਅਮੀਰ ਹੋ ਜਾਓਗੇ ਕਰਮ ਸਹੀ ਕਰੋਗੇ ਤਾਂ ਸਹੀ ਫਲ ਮਿਲੇਗਾ ਤੇ ਸਹੀ ਕੀ ਹੈ ਸਹੀ ਹੈ ਕਿ ਧਨ ਕਮਾਓ ਧਨ ਦੇ ਮਾਲਕ ਬਣੋ ਪਰ ਧਨ ਨੂੰ ਆਪਣਾ ਮਾਲਕ ਕਦੇ ਨਾ ਬਣਾਓ ਰਾਜਾ ਬਣੋ ਪਰ ਜਨ ਦਾ ਖਿਆਲ ਰੱਖੋ ਪਰ ਪਰਜਾਂ ਨੂੰ ਲੁੱਟ ਕੇ ਰਾਜੇ ਨਾ ਬਣੋ ਆਪਣੀ ਪ੍ਰਸ਼ੰਸਾ ਖੁਦ ਨਾ ਕਰੋ ਜੇਕਰ ਲੋਕ ਤੁਹਾਡੀ ਪ੍ਰਸ਼ੰਸਾ ਕਰਨ ਤਾਂ ਹੀ ਮੰਨੋ ਕਿ ਤੁਸੀਂ ਕੁਝ ਕਮਾਇਆ ਹੈ ਸਾਰੀਆਂ ਭੌਤਿਕ ਚੀਜ਼ਾਂ ਨਾਲ ਖੁਦ ਨੂੰ ਜੋੜਨਾ ਛੱਡ ਦਿਓ ਕਿਉਂਕਿ ਇਹ ਸਾਰੀਆਂ ਚੀਜ਼ਾਂ ਨਾਸਵੰਦ ਨੇ ਤੁਸੀਂ ਵੀ ਨਾਸਵੰਤ ਹੋ ਜਿਵੇਂ ਤੁਸੀਂ ਇਕੱਲੇ ਆਉਂਦੇ ਹੋ ਵੈਸੇ ਹੀ ਤੁਸੀਂ ਇਕੱਲੇ ਨਹੀਂ ਜਾਂਦੇ ਆਪਣੇ ਕਰਮ ਕਮਾ ਜਾਂਦੇ ਹੋ ਤੇ ਇਹ ਚੰਗੇ ਹੋ ਸਕਦੇ ਨੇ ਜਾਂ ਬੁਰੇ ਵੀ ਹੋ ਸਕਦੇ ਨੇ ਪਰ ਇਹਨਾਂ ਤੋਂ ਤੁਸੀਂ ਆਪਣਾ ਪਿੱਛਾ ਨਹੀਂ ਛਡਵਾ ਸਕਦੇ ਰਾਜੇ ਨੇ ਫਕੀਰ ਦਾ ਧੰਨਵਾਦ ਕੀਤਾ ਤੇ ਉਥੋਂ ਚਲਿਆ ਗਿਆ ਉਸ ਤੋਂ ਬਾਅਦ ਕਦੇ ਵੀ ਉਸਨੇ ਲੋਕਾਂ ਵਿੱਚ ਧੰਨ ਨਹੀਂ ਵੰਡਿਆ ਤੇ ਨਾ ਹੀ ਕਦੇ ਆਪਣੀ ਪ੍ਰਸ਼ੰਸਾ ਕੀਤੀ ਤੇ ਨਾ ਹੀ ਕਿਸੇ ਦੂਸਰੇ ਦੇਸ਼ ਦੇ ਰਾਜ ਉੱਤੇ ਬੇਵਜਾ ਚੜ੍ਹਾਈ ਕੀਤੀ ਪਰ ਉਸਨੇ ਆਪਣੇ ਲੋਕਾਂ ਨੂੰ ਇੰਨਾ ਮਜ਼ਬੂਤ ਬਣਾਇਆ ਕਿ ਉਹਨਾਂ ਨੂੰ ਕਿਸੇ ਤੋਂ ਧੰਨ ਮੰਗਣ ਦੀ ਲੋੜ ਹੀ ਨਾ ਪਵੇ ਕੋਈ ਇੰਨਾ ਗਰੀਬ ਨਾ ਹੋਵੇ ਕਿ ਉਸ ਦੇ ਕੋਲ ਖਾਣ ਲਈ ਭੋਜਨ ਨਾ ਹੋਵੇ ਪੈਣ ਲਈ ਕੱਪੜਾ ਨਾ ਹੋਵੇ ਰਹਿਣ ਲਈ ਛੱਤ ਨਾ ਹੋਵੇ ਯੁੱਧ ਵਿੱਚ ਬੇਵਜ੍ਹਾ ਸਿਪਾਈਆਂ ਦੀ ਜਾਨ ਜਾਂਦੀ ਸੀ ਇਸ ਲਈ ਉਸਨੇ ਯੁੱਧ ਕਰਨੇ ਬੰਦ ਕਰ ਦਿੱਤੇ ਉਹ ਕੇਵਲ ਆਪਣੇ ਲੋਕਾਂ ਦੀ ਰੱਖਿਆ ਕਰਨ ਲਈ ਹੀ ਯੁੱਧ ਵਿੱਚ ਉਤਰਦਾ ਹੁਣ ਲੋਕ ਉਸ ਰਾਜੇ ਦੀ ਪ੍ਰਸ਼ੰਸਾ ਹੀ ਨਹੀਂ ਕਰਦੇ ਬਲਕਿ ਉਸ ਨੂੰ ਪੂਜਣ ਵੀ ਲੱਗੇ ਸੀ ਇਦਾਂ ਹੀ ਆਪਣੇ ਇੱਕ ਭਿਆਨਕ ਯੁੱਧ ਦੇ ਦੌਰਾਨ ਉਹ ਰਾਜਾ ਆਪਣੇ ਇੱਕ ਸਿਪਾਹੀ ਦੀ ਜਾਨ ਬਚਾਉਂਦਾ ਬਚਾਉਂਦਾ ਜ਼ਖਮੀ ਹੋ ਗਿਆ। ਰਾਜਾ ਯੁੱਧ ਤਾਂ ਜਿੱਤ ਗਿਆ ਪਰ ਉਸ ਦੀ ਜਾਨ ਤੇ ਬਣਾਈ। ਉਹ ਆਪਣੇ ਅੰਤਮ ਸਾਹ ਗਿਣ ਰਿਹਾ ਸੀ ਤੇ ਦੋਸਤੋ ਉਸ ਸਮੇਂ ਉਹ ਜ਼ੋਰ ਨਾਲ ਹੱਸਿਆ ਤੇ ਬੋਲਿਆ, "ਹੇ ਫਕੀਰ, ਤੇਰਾ ਧੰਨਵਾਦ ਕਿ ਮੇਰੇ ਲਈ ਇੰਨੇ ਲੋਕ ਹੰਝੂ ਵਹਾ ਰਹੇ ਨੇ। ਮੈਂ ਇੰਨਾ ਕੁਝ ਕਮਾ ਲਿਆ ਹੈ ਕਿ ਲੱਗਦਾ ਹੈ ਕਿ ਕੁਝ ਵੀ ਨਹੀਂ ਕਮਾਇਆ। ਮੈਂ ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਹੀ ਜਾ ਰਿਹਾ ਹਾਂ।" ਨਾ ਕੁਝ ਚੰਗਾ ਹੈ ਮੇਰੇ ਕੋਲ ਤੇ ਨਾ ਕੁਝ ਬੁਰਾ ਬਚਿਆ ਹੈ ਉਦੋਂ ਹੀ ਅਚਾਨਕ ਉਹ ਫਕੀਰ ਰਾਜੇ ਦੇ ਕੋਲ ਆਇਆ ਤੇ ਕਹਿਣ ਲੱਗਾ ਅਰਿਓ ਰਾਜਨ ਕਿੱਥੇ ਜਾ ਰਹੇ ਹੋ ਹਾਲੇ ਤਾਂ ਤੁਸੀਂ ਹੋਰ ਸ਼ਾਸਨ ਕਰਨਾ ਹੈ ਰੁਕ ਜਾਓ ਹਾਲੇ ਰੁਕ ਜਾਓ ਫਕੀਰ ਨੇ ਆਪਣੀ ਝੋਲੀ ਵਿੱਚੋਂ ਇੱਕ ਔਸ਼ਦੀ ਗੱਡੀ ਤੇ ਰਾਜੇ ਨੂੰ ਪਿਲਾ ਦਿੱਤੀ ਕੁਝ ਦਿਨਾਂ ਬਾਅਦ ਰਾਜਾ ਤੰਦਰੁਸਤ ਹੋ ਗਿਆ ਤੇ ਤੁਰੰਤ ਉਹ ਫਕੀਰ ਦੀ ਝੌਂਪੜੀ ਵਿੱਚ ਪਹੁੰਚਿਆ ਪਰ ਉੱਥੇ ਕੋਈ ਨਹੀਂ ਸੀ ਫਕੀਰ ਕਿੱਥੇ ਗਿਆ ਕਿਸੇ ਨੂੰ ਕੁਝ ਨਹੀਂ ਪਤਾ ਇਸ ਘਟਨਾ ਨੇ ਰਾਜੇ ਨੂੰ ਗਹਿਰੇ ਤੌਰ ਤੇ ਛੂ ਲਿਆ ਤੇ ਉਸ ਦੇ ਜੀਵਨ ਦੇ ਨਜ਼ਰੀਏ ਵਿੱਚ ਮੌਲਿਕ ਬਦਲਾ ਆ ਗਿਆ। ਉਸ ਨੇ ਆਪਣੀਆਂ ਰਾਜਸੀ ਪ੍ਰਥਾਵਾਂ ਨੂੰ ਬਦਲ ਦਿੱਤਾ ਤੇ ਆਪਣੇ ਰਾਜ ਦੀ ਸੇਵਾ ਵਿੱਚ ਇੱਕ ਨਵੇਂ ਉਦੇਸ਼ ਨਾਲ ਜੁੜ ਗਿਆ। ਉਸ ਦੇ ਸ਼ਾਸਨ ਦਾ ਮੁੱਖ ਮੰਤਵ ਹੁਣ ਲੋਕਾਂ ਦੀ ਭਲਾਈ ਤੇ ਸਮਾਜਿਕ ਨਿਆਂ ਬਣ ਗਿਆ। ਰਾਜੇ ਦਾ ਜੀਵਨ ਤੇ ਉਸ ਦੀ ਸੋਚ ਵਿੱਚ ਹੋਏ ਇਸ ਬਦਲਾਅ ਨੇ ਨਾ ਕੇਵਲ ਉਸ ਨੂੰ ਬਲਕਿ ਉਸ ਦੇ ਪੂਰੇ ਰਾਜ ਨੂੰ ਵੀ ਬਦਲ ਕੇ ਰੱਖ ਦਿੱਤਾ। ਲੋਕ ਉਸ ਦੀ ਇੱਜ਼ਤ ਕਰਨ ਲੱਗ ਪਏ। ਨਾ ਕੇਵਲ ਇਸ ਲਈ ਕਿ ਉਹ ਰਾਜਾ ਸੀ ਬਲਕਿ ਇਸ ਲਈ ਕਿ ਉਸਨੇ ਆਪਣੀ ਜ਼ਿੰਦਗੀ ਦੇ ਸੱਚੇ ਅਰਥ ਨੂੰ ਸਮਝਿਆ ਤੇ ਅਮਲ ਵਿੱਚ ਲਿਆਂਦਾ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਹੀ ਗਿਆਨ ਦੀਆਂ ਗੱਲਾਂ ਮਿਲੀਆਂ ਹੋਣਗੀਆਂ ਤੇ ਉਹਨਾਂ ਨੂੰ ਤੁਸੀਂ ਵੀ ਅਮਲ ਵਿੱਚ ਲੈ ਕੇ ਆਓਗੇ ਸੋ ਆਪਣੀ ਆਪਣੀ رائے ਕਮੈਂਟਸ ਰਾਹੀਂ ਜ਼ਰੂਰ ਦਿਓ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਸ਼ੁਕਰੀਆ ਤੁਸੀਂ ਸਾਡੇ YouTube ਦਾ ਪੌਇੰਟ ਚੈਨਲ ਦੇ ਵਿੱਚ ਸਾਡਾ ਬਹੁਤ ਸਤਿ ਦਿੱਤਾ। ਅਮੀਰ ਕਰਦੇ ਹਾਂ ਕਿ ਤੁਹਾਨੂੰ ਵੀ ਗੋਤਮਬੁੱਧ ਜੀ ਦੇ YouTube ਚੈਨਲ ਚੰਗੇ ਲੱਗਦੇ ਹੋਣਗੇ। ਸ਼ਿਕਰ ਤੁਹਾਨੂੰ ਗੋਤਮਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ। ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਅਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਬਦ ਤੋਂ ਬਦ ਧੰਕ ਤੱਕ ਗੋਤਮਬੁੱਧ ਜੀ ਦੇ YouTube ਚੈਨਲ। ਉਹ ਜ਼ਰੂਰ ਕੰਚੋ। దోస్త మెద రవీ వచ్చి చనల్ను సబ్స్క్రైబ కదా వస్తా